ਆਪਾਂ ਥੱਲੇ ਚੈੱਕ ਕਰ ਲਓ।
ਹਾਂ, ਕਰ ਲਓ, ਕਰ ਲਓ ਤੇ ਬੱਚੇ ਵਿਚਾਰੇ ਪਏ ਆ ਦਵਾਈ ਵਾਲੇ।
ਲਾ ਲਓ। ਲਾ ਲਾ, ਥੱਲੇ ਲਾ ਲਾ।
ਉਹ ਬੰਦਾ ਫੜ ਕੇ ਅੰਦਰ ਦੇਣਾ। ਕਲੀਅਰ ਆਪਾਂ? ਇਹ ਸਾਡੇ ਭੈਣ ਭਰਾ, ਬੱਚੇ, ਚਾਚੇ ਤਾਏ ਸਾਰੇ ਪੰਜਾਬੀ ਸਾਡੇ ਆਪਣੇ ਨੇ, ਬਾਹਰਲੇ ਵੀ ਆਪਣੇ ਨੇ ਜਿਹੜੇ ਇੱਥੇ ਆ ਕੇ ਕੰਮ ਕਰਦੇ ਨੇ। ਕੋਈ ਵੀ ਬੰਦਾ ਐਡਿਕਟ ਨਾ ਹੋਵੇ ਡਰੱਗਸ ਦਾ, ਇਸ ਕਰਕੇ ਸਾ- ਅਸੀਂ ਇਹਨੂੰ ਰੂਟ ਆਊਟ ਕਰ ਦੇਣਾ ਸਾਰੇ ਪੰਜਾਬ ਤੋਂ। ਉਹ ਕਰ ਲਾਂਗੇ?
Yes sir.
ਸ਼ਾਬਾਸ਼। ਸਾਰਿਆਂ ਨੇ ਆਪਣੀ ਇਨਫੋਰਮੇਸ਼ਨ ਡਿਵੈਲਪ ਕਰਨੀ ਆ ਔਰ ਐਕਟੀਵਿਟੀ ਪੂਰੀ ਰੱਖਣੀ ਹੈ ਤਾਂ ਕਿ ਤੋਂ ਚਾਹੀਦਾ ਉਹ ਆ ਕੇ ਤੁਹਾਡੇ ਨਾਲ ਇੰਟਰੈਕਸ਼ਨ ਕਰ ਲਿਆ ਕਰੇਗਾ। ਔਰ ਇੱਕ ਸੇਫ ਪੰਜਾਬ ਦੀ ਹੈਲਪਲਾਈਨ ਹੈਗੀ ਆ, ਉਹ ਐਸਐਸਪੀ ਸਾਹਿਬ ਤੁਹਾਨੂੰ ਨੰਬਰ ਦੇ ਦੇਣਗੇ।
ਠੀਕ ਹੈ ਸਰ।
ਉੱਥੇ ਫੋਨ ਕਰਨਾ, ਨਾਂ ਨੂੰ ਕੁਝ ਨਹੀਂ ਦੱਸਣਾ ਹੈਗਾ।
ਠੀਕ ਹੈ ਸਰ, ਠੀਕ ਹੈ।
ਸਾਨੂੰ ਸਿਰਫ ਇਨਫੋਰਮੇਸ਼ਨ ਹੀ ਚਾਹੀਦੀ, ਬਾਕੀ ਕੰਮ ਤਾਂ ਅਸੀਂ ਕਰ ਲੈਣਾ ਆਪਾਂ। ਤੁਸੀਂ ਕਿਸੇ ਨਾਲ ਲੜਨਾ ਲੁੜਨਾ ਨਹੀਂ ਹੈ, ਬਸ ਇਨਫੋਰਮੇਸ਼ਨ ਹੀ ਦੇਣੀ ਆ।
ਨਹੀਂ ਨਹੀਂ ਸਰ, ਸਰ, ਨਹੀਂ।
ਬਾਕੀ ਜਿਹੜਾ ਹੈਗਾ ਡਾਂਗ ਸੋਟੇ ਵਾਲਾ ਕੰਮ, ਉਹ ਠੀਕ ਹੈ, ਉਹ ਅਸੀਂ ਕਲੀਅਰ ਹੈ?
ਨਹੀਂ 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 ਨਹੀਂ। ਉਹ ਨਹੀਂ, ਅਸੀਂ ਨਹੀਂ ਕਰ ਸਕਦੇ। ਕਲੀਅਰ ਹੈ ਸਰ।
ਤੁਸੀਂ ਪੰਜਾਬੀ ਹੋ, ਤੁਹਾਡਾ ਹੀ ਪੰਜਾਬ ਹੈ, ਅਸੀਂ ਤੁਹਾਡੀ ਸੇਵਾ ਕਰਨੀ
ਅਸੀਂ ਤਾਂ ਕਹਿੰਦੇ ਪੰਜਾਬ ਵਧੀਆ ਬਣ ਕੇ ਰਵੇ।
ਆ ਛੋਟੇ ਬੱਚੇ ਜਿਹੜੇ, ਇਹਨਾਂ ਨੂੰ ਬਚਾਉਣਾ ਆਪਾਂ।
ਆ ਬਚਾਉਣਾ ਇਹਨਾਂ ਨੂੰ ਅਸੀਂ, ਇਸ ਕਰਕੇ ਅਸੀਂ ਆਪਾਂ ਵੀ ਲੱਗੇ ਰਹੇ ਨਾਲ।
ਮੁੰਡੇ ਸਰ ਨੂੰ ਛਿੰਝਾਂ ਦੇ ਜਾਂਦੇ ਨੇ, ਛਿੰਝਾਂ ਤੁਸੀਂ ਦੇਖ ਹੀ ਸਕਦੇ ਹੋ YouTube ਤੋਂ। ਜਿੰਨੇ ਮੁੰਡੇ ਇੱਥੇ ਹੋਰ ਵੀ ਭਲਵਾਨ
ਉਹ ਕਾਫੀ ਮੁੰਡੇ ਭਲਵਾਨ ਸਾਡੇ ਹੈਗੇ।
ਹਾਂ, ਉਹਨੂੰ ਬੱਚਿਆਂ ਨੂੰ ਨਾ ਕੰਸਟਰਕਟਿਵ ਐਕਟੀਵਿਟੀ ਚ ਪਾਉਣਾ ਹੈਗਾ, ਖੇਡਾਂ ਖੂਡਾਂ ਚ ਪਾਓ।
ਖੇਲਾਂ ਖੇਲਾਂ ਚ ਪਾਉਂਦੇ ਵਧੀਆ ਖੇਲਾਂ ਖੂਲਾਂ ਚ ਸਾਡੇ ਬੱਚੇ ਲੱਗੇ ਰਹੇ,
ਜਿਹੜੇ ਆਪਣੇ ਲਾਲਪੁਰੇ ਵਾਲੇ, ਉਹ ਵੀ
ਹਾਂ।
ਪਰ ਇੱਕ ਬਾੜ ਦੇ ਵਿੱਚ ਐਦੇ ਨਸ਼ਾ ਨਹੀਂ ਹੈਗਾ, ਨਸ਼ਾ ਤਾਂ ਉੱਧਰ ਹੀ ਵਿਕਦਾ ਹੈਗਾ।
What is the purpose of this CASO? What is CASO? ਪਤਾ ਕੀ ਹੈ ਉਹ?
ਹਾਂਜੀ ਹਾਂਜੀ।
ਕੀ ਇਹਦਾ ਮਤਲਬ?
ਸਰ, ਐਂਟੀ
ਥੋੜਾ ਨੇੜੇ ਆ ਜਾਓ, ਥੋੜਾ ਥੋੜਾ ਨੇੜੇ ਆ ਜਾਓ। ਕੀ ਮਤਲਬ ਹੈ?
ਸਰ, ਫੋਕਿੰਗ ਕਰਾ ਦੇ ਜਿਹੜੇ ਬੰਦੇ ਨਸ਼ਾ ਵੇਚਣ ਵਾਲੇ ਨੇ।
ਕਾਸੋ ਦਾ ਮਤਲਬ ਹੈ ਕਾਰਡਨ ਐਂਡ ਸਰਚ ਆਪਰੇਸ਼ਨ। ਕਹਿਣ ਦਾ ਮਤਲਬ ਇਹ ਹੈ ਕਿ ਜਿਸ ਵੀ ਏਰੀਏ ਦੇ ਵਿੱਚ ਜਿੱਥੇ ਅਸੀਂ ਸਾਨੂੰ ਸਸਪੀਸ਼ਨ ਹੈ ਕਿ ਇੱਥੇ ਡਰੱਗਸ ਵਿਕਦੀਆਂ ਜਾਂ ਇੱਥੇ ਜ਼ਿਆਦਾ ਨੰਬਰ ਆਫ ਐਡਿਕਟਸ ਹੈਗੇ ਆ, ਡਰੱਗ ਤਾਂ ਆਉਂਦੀ ਹੈ ਤਾਂ ਹੀ ਖਾਂਦੇ ਹੋਣਗੇ, ਉਸ ਏਰੀਏ ਨੂੰ ਸੀਲ ਕਰਕੇ ਚੰਗੀ ਤਰ੍ਹਾਂ ਉਹਨੂੰ ਸਰਚ ਕਰਨਾ ਤਾਂ ਕਿ ਕੋਈ ਵੀ ਜਿਹੜਾ ਗਲਤ ਕੰਮ ਕਰਦਾ ਬੰਦਾ ਉਹ ਸਾਡੇ ਰੱਖਿਆ। ਤੁਹਾਨੂੰ ਸਾਰਿਆਂ ਨੂੰ ਪਤਾ, ਅਖਬਾਰ ਅਖਬੂਰ ਪੜ੍ਹਦੇ ਹੋ? ਪੰਜਾਬ ਸਰਕਾਰ ਨੇ ਬਹੁਤ ਪਹਿਲਾਂ ਦਾ ਡਿਸਾਈਡ ਕੀਤਾ ਹੋਇਆ ਕਿ ਜ਼ੀਰੋ ਟੋਲਰੈਂਸ ਹੈ ਡਰੱਗਸ ਦੇ ਅਗੇਂਸਟ। ਸੋ ਉਹਨਾਂ ਨੇ ਕੀ ਕੀਤਾ ਹੈਗਾ, ਦੋ ਚਾਰ ਦਿਨ ਪਹਿਲਾਂ ਇੱਕ ਪੰਜ ਮੈਂਬਰੀ ਕਮੇਟੀ ਵੀ ਬਣਾਈ ਹੈ ਸੀਐਮ ਸਾਹਿਬ ਦੇ ਅੰਡਰ। ਉਹਦੇ ਚ ਮਿਨਿਸਟਰ ਵੀ ਰੱਖੇ ਗਏ ਨੇ। ਪੰਜਾਬ ਪੁਲਿਸ ਵੀ ਇਹੀ ਕੰਮ ਕਰਦੀ ਹੈ ਕਿ ਇਹਨਾਂ ਡਰੱਗਸ ਨੂੰ ਰੋਕਿਆ ਜਾਵੇ। ਸੋ ਜ਼ੀਰੋ ਟੋਲਰੈਂਸ, ਕਿਤੇ ਵੀ ਡਰੱਗ ਵਿਕਦੀ ਹੈ, ਜਿਹੜਾ ਖਾਂਦਾ ਹੈਗਾ ਉਹ ਵਿਚਾਰਾ ਵਿਕਟਮ ਹੈ, ਉਹਨੂੰ ਕੋਰਟ ਸੈਂਟਰ 'ਚ ਲੈ ਕੇ ਜਾਣਾ ਤੇ ਹਸਪੀਟਲ ਦੇ ਵਿੱਚ ਉਹਦੀ ਡੀ ਐਡਿਕਸ਼ਨ ਕਰਾਉਣੀ ਆ। ਜਿਹੜਾ ਸਪਲਾਇਰ ਹੈ, ਕਮਰਸ਼ੀਅਲ ਕੁਆਂਟੀਟੀ ਵੇਚਦਾ, ਤੇ ਉਹ ਬੰਦਾ ਫੜ ਕੇ ਅੰਦਰ ਦੇਣਾ। ਕਲੀਅਰ ਆਪਾਂ?
Yes sir.
ਇਹ ਸਾਡੇ ਭੈਣ ਭਰਾ, ਬੱਚੇ, ਚਾਚੇ ਤਾਏ ਸਾਰੇ ਪੰਜਾਬੀ ਸਾਡੇ ਆਪਣੇ ਨੇ, ਬਾਹਰਲੇ ਵੀ ਆਪਣੇ ਨੇ ਜਿਹੜੇ ਇੱਥੇ ਆ ਕੇ ਕੰਮ ਕਰਦੇ ਨੇ। ਕੋਈ ਵੀ ਬੰਦਾ ਐਡਿਕਟ ਨਾ ਹੋਵੇ ਡਰੱਗਸ ਦਾ, ਇਸ ਕਰਕੇ ਸਾ- ਅਸੀਂ ਇਹਨੂੰ ਰੂਟ ਆਊਟ ਕਰ ਦੇਣਾ ਸਾਰੇ ਪੰਜਾਬ ਤੋਂ। ਉਹ ਕਰ ਲਾਂਗੇ?
Yes sir.
ਹਾਂ, ਸ਼ਾਬਾਸ਼। ਸਾਰਿਆਂ ਨੇ ਆਪਣੀ ਇਨਫੋਰਮੇਸ਼ਨ ਡਿਵੈਲਪ ਕਰਨੀ ਆ ਔਰ ਐਕਟੀਵਿਟੀ ਪੂਰੀ ਰੱਖਣੀ ਹੈ ਤਾਂ ਕਿ ਤੇ ਸਾਰਾ ਪੰਜਾਬ ਹੀ ਸਾਫ਼ ਕੀਤਾ ਜਾ ਸਕਦਾ ਡਰੱਗਸ। ਤੇ ਤੁਹਾਨੂੰ ਸਾਰਿਆਂ ਨੂੰ ਜਿੱਦਾਂ ਪਹਿਲਾਂ ਪਤਾ ਹੀ ਹੈ, ਪਹਿਲਾਂ ਵੀ CASO ਕਰਵਾਏ ਨੇ ਔਰ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਰਲ ਕੇ ਔਰ ਸਾਰੇ ਪੰਜਾਬੀ ਰਲ ਕੇ ਇਸ ਚੀਜ਼ ਦੇ ਅਗੇਂਸਟ ਹੈ ਕਿ ਪੰਜਾਬ ਵਿੱਚ ਕੋਈ ਡਰੱਗਸ ਵਿਕਣ। ਸੋ ਇਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਪੰਜ ਮੈਂਬਰ ਦੀ ਕਮੇਟੀ ਵੀ ਬਣਾਈ ਹੈ ਸੀਐਮ ਸਾਹਿਬ ਨੇ ਔਰ ਡੀਜੀ ਸਾਹਿਬ ਤਾਂ ਬਾਕੀ ਸਾਰੇ ਅਫਸਰ ਵੀ ਇਸ ਵੇਲੇ ਸਾਰੇ ਪੰਜਾਬ ਦੇ ਵਿੱਚ ਫੈਲੇ ਹੋਏ ਨੇ, CASO ਕਰਵਾ ਰਹੇ ਸਾਰੇ ਯੂਨਿਟਸ ਦੇ ਵਿੱਚ, ਜਿੰਨੀਆਂ ਵੀ ਕਮਿਸ਼ਨਰੇਟ ਹੈਗੇ ਜਾਂ ਐਸਐਸਪੀ ਜਿੱਥੇ ਵੀ ਲੱਗੇ ਹੋਏ ਨੇ, ਤਾਂ ਕਿ ਜਿਹੜੇ ਜਿੱਥੇ ਸਸਪੀਸ਼ਨ ਹੈ, ਸਾਨੂੰ ਸਾਨੂੰ ਕੋਈ ਪਤਾ ਕੋਈ ਡਰੱਗ ਵੇਚਦਾ, ਜਿੱਥੇ ਐਕਸਟੈਂਟ ਜ਼ਿਆਦਾ ਆ, ਉੱਥੇ CASO ਕਰਵਾ ਕੇ ਇਹਨਾਂ ਲੋਕਾਂ ਨੂੰ ਫੜ ਕੇ ਜੇਲ੍ਹਾਂ 'ਚ ਦਿੱਤਾ ਜਾਵੇ ਤਾਂ ਕਿ ਪੰਜਾਬ ਨੂੰ ਡਰੱਗ ਤੋਂ ਮੁਕਤ ਕਰਵਾਇਆ ਜਾ ਸਕੇ।
ਸਰ, ਰੀਹੈਬ ਵਾਸਤੇ ਕੀ ਕੀਤਾ ਜਾਏਗਾ ਖਾਸ ਤੌਰ ਤੇ?
ਰੀਹੈਬ ਵਾਸਤੇ ਜੀ ਉਹ ਮੈਡੀਕਲ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ। ਅਗਰ ਕੋਈ ਬੰਦਾ is willing to go for the de addiction and all that, they will be admitted by the health authorities to the hospitals. C M O ਸਾਹਿਬ ਉਹਦੇ ਨੋਡਲ ਅਫਸਰ ਨੇ, ਉਹਨਾਂ ਨੇ ਕੁਝ ਸਪੈਸ਼ਲ ਜਿਹੜੇ ਆ ਉਹ ਬੈੱਡ ਵੀ ਰੱਖੇ ਹੋਏ ਹੋਏ ਇਹਨਾਂ ਲਈ ਤਾਂ ਕਿ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕੀਤਾ ਜਾ ਸਕੇ ਔਰ ਇਹਨਾਂ ਦੀਆਂ ਡਰੱਗਸ ਛੁਡਾਈਆਂ ਜਾ ਸਕਣ।
ਸਰ, ਕੀ ਕਲੱਬਾਂ ਦੀ ਅ, ਮਦਦ ਲਈ ਜਾਵੇਗੀ ਖਾਸ ਤੌਰ ਤੇ ਨੌਜਵਾਨਾਂ ਨੂੰ ਇਸ ਚੀਜ਼ ਤੋਂ ਦੂਰ ਕਰਨ ਦੇ ਲਈ, ਕਿ ਅ, ਪਿੰਡਾਂ ਦੇ ਵਿੱਚ ਜਾ ਕੇ ਵੀ ਅਜਿਹੇ ਆਪਰੇਸ਼ਨ ਕੀਤੇ ਜਾਣਗੇ ਜਾਂ ਬੱਚਿਆਂ ਨਾਲ ਜਿਹੜੇ ਸਪੋਰਟਸ ਕਰਦੇ ਉਹਨਾਂ ਨੂੰ ਪ੍ਰੋਤਸਾਹਿਤ ਕੀਤਾ ਜਾਵੇਗਾ ਕਿ?
ਬਿਲਕੁਲ ਬਿਲਕੁਲ, ਰਾਦਰ ਅਸੀਂ ਤਾਂ ਇਹੋ ਚਾਹਾਂਗੇ ਹਰੇਕ ਪੰਜਾਬੀ ਅੱਗੇ ਆਵੇ। ਕੋਈ ਵੀ ਆਦਮੀ ਇਕੱਲਾ ਕਲੱਬ ਨਹੀਂ ਹੈ, ਹਰੇਕ ਦਾ ਹੀ ਫਰਜ਼ ਬਣਦਾ ਹੈ, ਕਿਉਂਕਿ ਜਿਹੜੀ ਅੱਗ ਲੱਗੀ ਹੋਈ ਹੈ ਇਹ ਕਿਸੇ ਦੇ ਵੀ ਘਰ ਜਾ ਸਕਦੀ ਹੈ, ਕਿਸੇ ਦਾ ਬੱਚਾ ਵੀ ਐਡਿਕਟ ਹੋ ਸਕਦਾ। ਉਹਨੂੰ let's root it out from the entire Punjab. ਆਪਾਂ ਰਲ ਕੇ ਸਾਰੇ ਪੰਜਾਬੀ ਇਹਨੂੰ ਖਤਮ ਕਰੀਏ।
ਸਰ, ਜਿਹੜੇ ਮੇਨ
ਉਹਨਾਂ ਨੂੰ ਵੀ ਟੈਕਲ ਕੀਤਾ ਜਾਵੇਗਾ। ਬੇਸਿਕ ਗੱਲ ਤੇ ਇਹ ਹੈ, ਇਹਨਾਂ ਦੀਆਂ ਪ੍ਰਾਪਰਟੀਆਂ ਵੀ ਜ਼ਬਤ ਕੀਤੀਆਂ ਜਾ ਰਹੀਆਂ, ਇਹਨਾਂ ਨੇ ਜਿਹੜੇ ਅਨਆਥੋਰਾਈਜ਼ਡ ਕੰਸਟਰਕਸ਼ਨ ਕੀਤੀ ਉਹ ਵੀ ਢਾਈ ਜਾ ਰਹੀ ਹੈ, ਇੱਕ ਸਟਰੋਂਗ ਮੈਸੇਜ ਦੇਣ ਲਈ ਕਿ ਇਹ ਜਿਹੜੇ ਤੁਸੀਂ ਪਾਪ ਦੇ ਪੈਸੇ ਇਕੱਠੇ ਕਰ ਰਹੇ ਹੋ, ਇਹ ਤੁਹਾਡੇ ਕਿਸੇ ਕੰਮ ਨਹੀਂ ਆਉਣੇ, ਇੱਥੇ ਹੀ ਖਤਮ ਕਰ ਦਿਆਂਗੇ।
ਸਰ, ਕੀ ਅਜਿਹਾ ਹੋ ਸਕਦਾ ਕਿ ਜਿਸ ਤਰ੍ਹਾਂ ਮਕਾਨਾਂ ਦੇ ਮਕਾਨਾਂ ਨੂੰ ਢਾਇਆ ਜਾਂਦਾ, ਉਹਨਾਂ ਨੂੰ ਗਵਰਨਮੈਂਟ ਆਪਣੇ ਅੰਡਰ ਲੈ ਕੇ ਕੋਈ ਨਾ ਕੋਈ ਉੱਥੇ ਲੋਕਾਂ ਦੇ ਫਾਇਦੇ ਲਈ ਕੋਈ ਚੀਜ਼ ਖੜ੍ਹੀ ਕੀਤੀ ਜਾਵੇ, ਕਿ ਅਜਿਹਾ ਕੋਈ ਅ, ਭੇਜੀ ਜਾਏਗੀ ਪ੍ਰਪੋਜ਼ਲ ਗਵਰਨਮੈਂਟ ਨੂੰ?
ਅਨਆਥੋਰਾਈਜ਼ਡ ਜਿਹੜੀ ਕੰਸਟਰਕਸ਼ਨ ਹੈ ਉਹ ਤਾਂ ਹੈ ਹੀ ਗਵਰਨਮੈਂਟ ਲੈਂਡ ਦੇ ਉੱਤੇ। ਗਵਰਨਮੈਂਟ ਨੇ ਉਹਨੂੰ ਲੈਂਡ ਨੂੰ ਕਿਵੇਂ ਯੂਜ਼ ਕਰਨਾ, it is for the government to decide for that matter. I will not comment upon that because I am a police officer, not a civil officer. So ਕੋਈ ਨਾ ਕੋਈ ਸੀਐਮ ਸਾਹਿਬ ਤੇ ਉਹਨਾਂ ਦੇ ਜਿੰਨੇ ਵੀ ਮਿਨਿਸਟਰ ਸਾਹਿਬਾਨ ਨੇ, ਕੋਈ ਨਾ ਕੋਈ ਇਹਦੇ ਬਾਰੇ ਪਾਲਿਸੀ ਜ਼ਰੂਰ ਬਣਾਉਣਗੇ ਜੀ। ਸਾਡੇ ਤੇ ਐਜੂਕੇਸ਼ਨ ਸੈੱਲ ਵੀ ਬਣੇ ਹੋਏ ਨੇ, ਸਾਡੇ ਆਫੀਸਰ ਸਾਹਿਬਾਨ ਸਕੂਲਾਂ ਦੇ ਵਿੱਚ ਜਾ ਕੇ, ਜਿੱਥੇ ਖੇਡਾਂ ਹੋਣੀਆਂ ਉੱਥੇ ਜਾ ਕੇ, ਮਹੱਲਿਆਂ ਤੱਕ ਜਾ ਕੇ ਸਾਰਿਆਂ ਨੂੰ ਇਹਨਾਂ ਨੂੰ ਅਵੇਅਰ ਕਰਨਾ ਚਾਹੀਦਾ। ਸਾਡਾ ਵੀ ਫਰਜ਼ ਬਣਦਾ, ਤੁਹਾਡਾ ਵੀ ਫਰਜ਼ ਬਣਦਾ। ਇੱਕ ਮੀਡੀਆ ਇੱਕ ਇਹੋ ਜਿਹਾ ਇੰਸਟਰੂਮੈਂਟ ਹੈ ਜਿਹਦੇ ਦੁਆਰਾ ਅਸੀਂ ਆਪਣੇ ਅਹਿਸਾਸ, ਆਪਣੀਆਂ ਪਾਲਿਸੀਜ਼ ਐਂਡ ਆਲ that ਲੋਕਾਂ ਤੱਕ ਪਹੁੰਚਾ ਸਕਦੇ ਹਾਂ। ਸੋ ਕਿਰਪਾ ਕਰਕੇ ਇਹਨੂੰ ਜ਼ਿਆਦਾ ਜ਼ਿਆਦਾ ਲੋਕਾਂ ਦੇ ਨੋਟਿਸ ਲਿਆਓ। ਕਿਸੇ ਨੂੰ ਕੋਈ ਇਸ਼ੂ ਹੈਗਾ, ਹੁਣ ਡਰੱਗ ਦੀ ਲਾਈਨ ਵੀ ਬਣਾਈ ਹੋਈ ਹੈ, ਉਹ ਟੋਲ ਫ੍ਰੀ ਲਾਈਨ ਹੈ, ਉਹਦੇ ਤੇ ਕੋਈ ਵੀ ਬੰਦਾ ਕਾਲ ਕਰਕੇ ਇਨਫੋਰਮੇਸ਼ਨ ਦੇ ਸਕਦਾ। ਸੇਫ ਪੰਜਾਬ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਉਹਦੇ ਬਾਰੇ। ਫਿਰ ਹਰੇਕ ਡਿਸਟ੍ਰਿਕਟ ਦੇ ਵਿੱਚ ਕੰਟਰੋਲ ਰੂਮ ਹੈ, ਇੱਕ ਸੌ ਬਾਰਾਂ ਤੇ ਡਾਇਲ ਕਰਕੇ ਦੱਸੋ। ਬਹੁਤ ਐਵਨਿਊ ਖੋਲ੍ਹੇ ਨੇ ਸਰਕਾਰ ਨੇ ਤਾਂ ਕਿ ਕੋਈ ਵੀ ਬੰਦਾ ਇਨਫੋਰਮੇਸ਼ਨ ਦੇਗਾ, ਉਹਦਾ ਨਾਂ ਸੀਕ੍ਰੇਟ ਰੱਖਿਆ ਜਾਏਗਾ, ਉਹਦੇ ਬਾਰੇ ਪੁੱਛਿਆ ਨਹੀਂ ਜਾਏਗਾ। ਬੇਸਿਕ ਟਾਰਗੇਟ ਤੇ ਜਿਹੜੇ ਹੈਗੇ ਆ ਉਹ ਡਰੱਗ ਸਪਲਾਇਰ ਹੀ।